ਇੱਕੋ ਅਰਦਾਸ ਤੇਰੇ ਤਾਈਂ ਬਾਬਾ ਨਾਨਕਾ, ਉਂਗਲੀ ਤੋਂ ਫੜ ਕੇ ਚਲਾਈਂ ਬਾਬਾ ਨਾਨਕਾ। ਹਾਂ, ਇੱਕੋ ਅਰਦਾਸ ਤੇਰੇ ਤਾਈਂ ਬਾਬਾ ਨਾਨਕਾ, ਉਂਗਲੀ ਤੋਂ ਫੜ ਕੇ ਚਲਾਈਂ ਬਾਬਾ ਨਾਨਕਾ।
DJ Saini.
ਸਿੰਘਾਂ ਦੇ ਲਾਗੇ, ਲੁਧਿਆਣੇ ਦੇ ਲਾਗੇ, ਸਿੰਘਾਂ ਨੇ ਜਾਗੋ ਆਣ ਮਲਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਜੋ ਗੁਰੂ ਕਾ ਲੰਗਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਿਹੜਾ 20 ਰੁਪਈਆਂ ਦੇ ਨਾਲ ਚਲਾਇਆ ਸੀ, ਉਸ ਲੰਗਰ ਦੀਆਂ ਇਹ ਬਰਕਤਾਂ ਨੇ, ਜਿਨ੍ਹਾਂ ਨੂੰ ਕਿ ਇਹ 26ਵਾਂ ਇਹ ਸਾਲਾਨਾ ਹੋਲੇ ਮਹੱਲੇ ਤੇ ਹਰੇਕ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਂਦਾ ਆ, ਜਿਸ ਦੇ ਵਿੱਚ NRI ਵੀਰ ਵਿਸ਼ੇਸ਼ ਤੌਰ ਤੇ ਸਹਿਯੋਗ ਦਿੰਦੇ ਆ। ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਿੰਡ ਦੇ ਨੌਜਵਾਨ ਮੈਂਬਰ, ਨੌਜਵਾਨ ਸਭਾ ਸਾਰੇ ਇਸ ਲੰਗਰ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕਰਦੇ ਆ, ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੇ ਆ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਮਤਭੇਦ ਨਹੀਂ ਰਹਿੰਦਾ। ਹਰੇਕ ਸੰਗਤ ਵਿੱਚ ਬੈਠ ਕੇ ਗੁਰੂ ਕੀ ਲੰਗਰ ਪ੍ਰਾਪਤ ਕਰਦੇ ਆ, ਛਕਦੇ ਆ, ਗੁਰੂ ਹਰਜਸ ਗਾਉਂਦੇ ਆ। ਵੱਧ ਤੋਂ ਵੱਧ 4 ਦਿਨ ਦਾ ਇਹ ਲੰਗਰ ਹੁੰਦਾ ਜੀ। ਵਿਸ਼ੇਸ਼ ਤੌਰ ਤੇ ਪੂਰੀਆਂ ਸੰਗਤਾਂ ਸਹਿਯੋਗ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਜੋ ਹੋਲੇ ਮਹੱਲੇ ਤੇ ਲੰਗਰ ਲਗਾਇਆ ਜਾ ਰਿਹਾ, ਇਹ 300 ਸਾਲਾ ਜਦੋਂ ਲੰਗਰ ਸ਼ੁਰੂ ਹੋਇਆ ਸੀ, ਉਸ ਟਾਈਮ ਇਹ ਲੰਗਰ ਦੀ ਸ਼ੁਰੂਆਤ ਕੀਤੀ ਗਈ ਸੀਗੀ। ਇਹ ਜੋ ਲੰਗਰ ਪਿੰਡ ਨੂਸੀ ਦੇ ਸਮੂਹ ਸਾਧ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨੌਜਵਾਨ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। NRI ਵੀਰਾਂ ਦਾ ਵਿਸ਼ੇਸ਼ ਤੌਰ ਤੇ ਇਸ ਲੰਗਰ ਵਿੱਚ ਸਹਿਯੋਗ ਹੈਗਾ, ਜੋ ਕਿ ਵੱਧ ਚੜ੍ਹ ਕੇ ਗੁਰੂ ਘਰ ਦੀਆਂ ਸੇਵਾਵਾਂ ਕਰ ਰਹੇ ਨੇ। ਇਸ ਹੋਰ ਨਾਗਰਾ ਕੋਲਡ ਸਟੋਰ ਵਾਲੇ ਵੀਰ ਮੇਰੇ, ਜੋ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਵਿਸ਼ੇਸ਼ ਤੌਰ ਤੇ ਪਿੰਡ ਨੂਸੀ ਦੀ ਸੰਗਤ ਦਾ ਪੂਰਾ ਪੂਰਾ ਸਾਥ ਸਹਿਯੋਗ ਦੇ ਰਹੇ ਨੇ। ਕਿਸੇ ਗੱਲ ਦੀ ਕੋਈ ਕਮੀ ਹੋਵੇ, ਉਹ ਹਰ ਵੇਲੇ ਨਾਲ ਖੜ੍ਹੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਨ੍ਹਾਂ ਸੰਗਤਾਂ ਨੇ ਵੱਧ ਚੜ੍ਹ ਕੇ ਮਾਇਆ ਦੇ ਵਿੱਚ ਹਿੱਸਾ ਪਾਇਆ ਆ, ਗੁਰੂ ਕੇ ਲੰਗਰਾਂ ਦੇ ਵਿੱਚ ਮਾਇਆ ਦਿੱਤੀ ਆ, ਉਹਨਾਂ ਦਾ ਵੀ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਲੰਗਰ ਦੇ ਵਿੱਚ ਹਿੱਸੇ ਪਾਉਂਦੇ ਰਹਿਣ ਤੇ ਗੁਰੂ ਕੇ ਲੰਗਰ ਚੱਲਦੇ ਰਹਿਣ ਜੀ। ਇਹ ਜੋ ਪ੍ਰੈਸ ਮੀਡੀਆ Avtar Singh ji ਜੋ ਇਹ ਇਸ ਦੀ ਰਿਕਾਰਡਿੰਗ ਕਰ ਰਹੇ ਨੇ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਮਾਧੋਪੁਰ ਤੋਂ ਇਹ ਹੈਗੇ ਜੀ ਸਾਡੇ ਵੀਰ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ YouTube channel ਉਸ ਤੇ ਵੀ ਤੁਸੀਂ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਨਹੀਂ ਉਹ ਲਾਡੀ।
ਜਦੋਂ ਕੱਢਣਾ ਭਾਜੀ ਕੀ ਭਰ ਕੇ।
ਮੇਰੇ ਤੋਂ ਥੱਲੇ ਬਹਿ ਨਹੀਂ ਹੋਣਾ, ਚੇਅਰ ਪਈ ਉੱਧਰ।
ਇੱਧਰ ਮਾਰ ਦੋ ਮਾੜਾ ਜੀ।
ਮੈਂ ਲੈ ਲੈਣੀ, ਕੋਈ ਨਹੀਂ। ਗੱਲ ਸੁਣ, ਮੈਂ ਲੈ ਲੈਣੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। Avtar Singh Madopuri YouTube channel. ਇਸ ਵੇਲੇ ਤੇ ਲੰਗਰ ਹੋਲਾ ਮਹੱਲਾ ਵੱਲੋਂ NRI ਵੀਰ ਨੌਜਵਾਨ ਸਭਾ ਅਤੇ ਸਮੂਹ ਸੰਗਤ ਪਿੰਡ ਲਿੱਧੜਾਂ ਵੱਲੋਂ ਲਗਾਇਆ ਜਾ ਰਿਹਾ ਹੈ। ਆਓ ਉਹਨਾਂ ਪ੍ਰਬੰਧਕ ਜਨਾਂ ਨਾਲ ਗੱਲਬਾਤ ਕਰੀਏ।
ਹਾਂਜੀ ਬਾਬਾ ਜੀ, 24ਵਾਂ ਲੰਗਰ ਹੈ ਜੀ।
ਬਾਬਾ ਜੀ, ਆਹ ਮੁੰਡੇ ਦੀ ਖਬਰ ਲਾਉਣੀ ਤੁਸੀਂ।
ਭਾਈ ਇੱਧਰ ਬੈਠਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਦਾਤ, ਜੋ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦਾ ਸਮਾਗਮ ਚੱਲਦਾ ਹੈ, ਨਗਰ ਲਿੱਧੜਾਂ ਦੀ ਸਮੂਹ ਸੰਗਤ ਵੱਲੋਂ ਮਿਲ ਕਰਕੇ ਅਤੇ ਗੁਰਦੁਆਰਾ ਸਾਹਿਬ ਜੀ ਦੀ ਮੈਨੇਜਮੈਂਟ ਕਮੇਟੀ ਅਤੇ ਸਮੂਹ ਸੰਗਤਾਂ ਵੱਲੋਂ ਮਿਲ ਕਰਕੇ, NRI ਪਰਿਵਾਰਾਂ ਵੱਲੋਂ ਮਿਲ ਕਰਕੇ 24ਵਾਂ ਸਮਾਗਮ ਲੰਗਰ ਦਾ ਚੱਲਦਾ ਹੈ। ਗੁਰੂ ਦੀ ਕਿਰਪਾ ਦੇ ਸਦਕਾ ਇਹ 24ਵਾਂ ਲੰਗਰ ਸਮਾਗਮ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਦੇ ਸਦਕਾ ਹਰ ਸਾਲ ਲੰਗਰ ਲਗਾਇਆ ਜਾਂਦਾ ਔਰ ਸੰਗਤ ਦੇ ਸਹਿਯੋਗ ਦੇ ਨਾਲ ਲੱਗਦਾ ਹੈ। ਦਾਸ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਹੈ ਔਰ ਸੰਗਤਾਂ ਦਾ ਸਹਿਯੋਗ ਵੇਖ ਕਰਕੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਕਿ ਲੰਗਰ ਦੇ ਵਿੱਚ ਵੱਧ ਤੋਂ ਵੱਧ ਸੇਵਾ ਵੀ ਹੁੰਦੀ ਹੈ ਔਰ ਬੜੇ ਸਹਿਯੋਗ ਦੇ ਨਾਲ ਸੰਗਤਾਂ ਸੇਵਾ ਕਰਦੀਆਂ। ਵੱਧ ਤੋਂ ਵੱਧ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਜੋ ਸੰਗਤ ਦਾ ਪਿਆਰ ਹੈ, ਉਹ ਸੰਗਤ ਨੂੰ ਮਿਲਦਾ ਹੈ। ਤੇ ਸੰਗਤਾਂ ਮਿਲ ਕਰਕੇ, ਲਿੱਧੜਾਂ ਪਿੰਡ ਦੀਆਂ ਸੰਗਤਾਂ ਅਤੇ NRI ਪਰਿਵਾਰ ਅਤੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ ਵੱਲੋਂ ਮਿਲ ਕਰਕੇ ਲੰਗਰ ਚਲਾਇਆ ਜਾਂਦਾ ਹੈ।
ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦਾ ਹੈ ਔਰ ਗੁਰੂ ਦੀ ਕਿਰਪਾ ਦੇ ਸਦਕਾ ਅੱਗੇ ਵੀ ਇਸੇ ਤਰ੍ਹਾਂ ਹੀ ਲੰਗਰ ਚੱਲਦਾ ਰਹਿਣਾ। ਆਪ ਸੰਗਤ ਨੇ ਵੱਧ ਚੜ੍ਹ ਕੇ ਪਿਆਰ ਬਖਸ਼ਿਸ਼ ਕਰਨਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਨੂੰ ਪ੍ਰਵਾਨ ਕਰੋ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੇ ਪਿਆਰ ਸਹਿਯੋਗ ਦੇ ਨਾਲ ਗੁਰੂ ਕਾ ਲੰਗਰ ਪਰਸੋਂ ਰੋਜ਼ ਤੋਂ ਚੱਲਦਾ ਔਰ ਕੱਲ੍ਹ ਨੂੰ 26 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਦੇ ਸਦਕਾ ਹੋਲੇ ਮਹੱਲੇ ਦਾ ਸਮਾਗਮ ਹੈ ਔਰ ਕੱਲ੍ਹ ਵੀ ਸੰਗਤ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਗੁਰੂ ਕਾ ਲੰਗਰ ਜਿਹੜਾ ਚੱਲਣਾ ਹੈ। ਵਸਤੂਆਂ ਗੁਰੂ ਦੀ ਕਿਰਪਾ ਦੇ ਸਦਕਾ ਸੰਗਤ ਦੇ ਸਹਿਯੋਗ ਦੇ ਨਾਲ ਬਣਨੀਆਂ। ਕੱਲ੍ਹ ਦਾ ਦਿਨ ਲੰਗਰ ਚੱਲਣਾ ਹੈ ਸੰਗਤ ਦੇ ਸਹਿਯੋਗ ਦੇ ਨਾਲ। ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ ਹੈ ਔਰ ਜਿਹੜੀਆਂ ਸੰਗਤਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਸੇਵਾ ਕਰਦੀਆਂ ਹਨ, ਉਹਨਾਂ ਨੇ ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਪ੍ਰਬੰਧ ਚੱਲਦਾ, ਕੱਲ੍ਹ ਸ਼ਾਮ ਤੱਕ ਚੱਲਣਾ ਹੈ। ਵੱਧ ਚੜ੍ਹ ਕੇ ਸੰਗਤਾਂ ਹਾਜ਼ਰੀਆਂ ਭਰਨ ਤਾਂ ਕਿ ਜਿਹੜੀਆਂ ਸੰਗਤਾਂ ਸੰਗਤ ਰੂਪ ਵਿੱਚ ਹੋ ਕਰਕੇ ਲੰਗਰਾਂ ਵਿੱਚ, ਸਮਾਗਮਾਂ ਵਿੱਚ ਹਾਜ਼ਰੀ ਭਰਦੀਆਂ ਨੇ, ਸ੍ਰੀ ਅਨੰਦਪੁਰ ਸਾਹਿਬ ਹਾਜ਼ਰੀ ਲੱਗਦੀ ਹੈ, ਸਤਿਗੁਰਾਂ ਦੇ ਬਚਨ ਨੇ। ਇਸ ਕਰਕੇ ਸਾਰੀਆਂ ਸੰਗਤਾਂ ਕੱਲ੍ਹ ਤੱਕ ਗੁਰੂ ਕਾ ਲੰਗਰ ਪਿੰਡ ਲਿੱਧੜਾਂ ਦੀਆਂ ਸੰਗਤਾਂ ਵੱਲੋਂ, NRI ਪਰਿਵਾਰ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਚੱਲਣਾ ਹੈ। ਸਰਬੱਤ ਸੰਗਤਾਂ ਵੱਧ ਚੜ੍ਹ ਕੇ ਹਾਜ਼ਰੀ ਭਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੰਗਤ ਵੱਲੋਂ ਮਿਲ ਕਰਕੇ ਜਿਹੜੇ NRI ਪਰਿਵਾਰ ਨੇ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ ਤੇ ਸਮੂਹ ਸੰਗਤ ਲਿੱਧੜਾਂ ਦੀਆਂ ਸੰਗਤਾਂ ਦਾ ਕੋਟਾਨ ਕੋਟਾਨ ਧੰਨਵਾਦ ਹੈ, ਜਿਨ੍ਹਾਂ ਨੇ 24 ਸਾਲ ਹੋ ਗਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਹੋਲੇ ਮਹੱਲੇ ਦੇ ਸਮਾਗਮ ਤੇ ਲੰਗਰ ਚੱਲਦਾ ਹੈ। ਸਮੂਹ NRI ਪਰਿਵਾਰ ਅਤੇ ਸਮੂਹ ਸੰਗਤਾਂ ਲਿੱਧੜਾਂ ਪਿੰਡ ਦੀਆਂ ਅਤੇ ਸੰਗਤਾਂ ਵੱਲੋਂ ਮਿਲ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਜੋ ਲੰਗਰ ਚਲਾਏ ਜਾਂਦੇ ਹਨ, ਕੋਟਾਨ ਉਹਨਾਂ ਪਰਿਵਾਰਾਂ ਦਾ ਧੰਨਵਾਦ ਤੇ ਸੰਗਤਾਂ ਦਾ ਧੰਨਵਾਦ ਹੈ। ਕੱਲ੍ਹ ਤੱਕ ਲੰਗਰ ਚੱਲਣਾ ਹੈ, ਗੁਰੂ ਦੀ ਕਿਰਪਾ ਦੇ ਸਦਕਾ ਅਟੁੱਟ ਵਰਤਣਾ ਹੈ। ਸਰਬੱਤ ਸੰਗਤਾਂ ਵੱਧ ਚੜ੍ਹ ਕੇ ਹਾਜ਼ਰੀਆਂ ਭਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਵਿਛਾ ਦਿਓ।
ਇਹ ਆਟੋ ਵਾਲਾ ਉਹੀ ਆ ਨਾ, ਨਿਕਲ ਗਿਆ ਨਾ ਆਟੋ ਵਾਲਾ।